ਅਨੰਦਪੁਰ ਸਾਹਿਬ ਵਿਧਾਨ ਸਭਾ ਦੇ ਵੀ ਬਹੁਤ ਸਾਰੇ ਪਿੰਡ ਜਿਹੜੇ ਆ, ਉਹ ਹੜ੍ਹਾਂ ਦੀ ਮਾਰ 'ਚ ਆਏ ਹੋਏ ਨੇ। ਸੋ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਅਸੀਂ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਪਿੰਡ ਨੇ, ਇਹਨਾਂ ਦਾ ਦੌਰਾ ਵੀ ਕਰ ਰਹੇ ਹਾਂ, ਰਾਹਤ ਸਮੱਗਰੀ ਵੀ ਦੇ ਰਹੇ ਹਾਂ। ਕੱਲ੍ਹ ਪੂਰਾ ਦਿਨ ਮੈਂ ਅਨੰਦਪੁਰ ਸਾਹਿਬ ਬਲਾਕ ਦੇ ਅੰਦਰ ਸੀਗਾ, ਗੋਲਣੀ ਬਲਾਕ ਦੇ ਅੰਦਰ ਸੀਗਾ। ਅੱਜ ਮੈਂ ਕੀਰਤਪੁਰ ਸਾਹਿਬ ਬਲਾਕ 'ਚ ਆਇਆ। ਇੱਥੇ ਵੀ ਬਹੁਤ ਸਾਰੇ ਪਿੰਡ ਜਿਹੜੇ ਨੇ, ਬੁੰਗਾ ਹੈ, ਕਲਿਆਣਪੁਰ ਹੈ, ਹੋਰ ਕਈ ਪਿੰਡ ਜਿਹੜੇ ਨੇ ਉਹ ਪਾਣੀ ਦੀ ਮਾਰ ਤੇ ਆਏ ਨੇ, ਜਿਹੜੇ ਦਰਿਆ ਦੇ ਕੰਢੇ ਕੰਢੇ ਸੀਗੇ। ਸੋ ਉਹਨਾਂ ਪਿੰਡਾਂ 'ਚ ਵੀ ਰਾਹਤ ਸਮੱਗਰੀ ਦੇਣ ਦਾ ਕੰਮ, ਉੱਥੇ ਕਿਸ ਪ੍ਰਕਾਰ ਦੀ ਹੋਰ ਜ਼ਰੂਰਤ ਹੈ, ਉਹਦੇ ਲਈ ਅੱਜ ਆਏ ਹਾਂ। ਅੱਜ ਕਲਿਆਣਪੁਰ ਪਿੰਡ ਤੋਂ ਅਸੀਂ ਸ਼ੁਰੂਆਤ ਕੀਤੀ ਹੈ ਔਰ ਹੋਰ ਅੱਗੇ ਪਿੰਡਾਂ 'ਚ ਵੀ ਜਾਵਾਂਗੇ, ਜਿੱਥੇ ਅਸੀਂ ਹੜ੍ਹ ਪੀੜਤ ਪ੍ਰਭਾਵਿਤ ਪਰਿਵਾਰਾਂ ਨੂੰ ਮਿਲ ਰਹੇ ਹਾਂ, ਉਹਨਾਂ ਦਾ ਦੁੱਖ ਦਰਦ ਵੀ ਸੁਣ ਰਹੇ ਹਾਂ, ਉਹਨਾਂ ਨੂੰ ਰਾਹਤ ਸਮੱਗਰੀ ਵੀ ਦੇ ਰਹੇ ਹਾਂ। ਉੱਥੇ ਹੋਰ ਕੀ ਕੀ ਸਮਾਨ ਚਾਹੀਦਾ ਹੈ, ਜਿਵੇਂ ਅੱਜ ਗੱਲ ਆਈ ਕਿ ਬਈ ਛੱਤਾਂ ਚੋ ਰਹੀਆਂ, ਕਈ ਘਰਾਂ ਦੀਆਂ ਕੰਧਾਂ ਗਿਰ ਗਈਆਂ, ਕਿਸੇ ਦੇ ਵਾਸ਼ਰੂਮ ਬਾਥਰੂਮ ਗਿਰ ਗਏ ਨੇ। ਸੋ ਘਰਾਂ ਦਾ ਜਿਹੜਾ ਸਾਰਾ ਨੁਕਸਾਨ ਹੋਇਆ ਹੈ, ਉਹਦਾ ਵੀ ਮੁਆਇਨਾ ਕਰਕੇ ਉਹਦੀ ਵੀ ਰਿਪੋਰਟ ਜਿਹੜੀ ਹੈ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਬੇਨਤੀ ਕਰਕੇ ਭਿਜਵਾਵਾਂਗੇ, ਤਾਂ ਕਿ ਉਹ ਸਾਰੇ ਟੁੱਟੇ ਹੋਏ ਘਰਾਂ ਦਾ ਮੁਆਵਜ਼ਾ ਵੀ ਮਿਲੇ, ਜਿਹੜੀਆਂ ਫਸਲਾਂ ਖਰਾਬ ਹੋ ਗਈਆਂ ਇਹਨਾਂ ਪਿੰਡਾਂ 'ਚ, ਉਹਨਾਂ ਫਸਲਾਂ ਦਾ ਵੀ ਮੁਆਵਜ਼ਾ ਮਿਲੇ। ਔਰ ਰਾਹਤ ਸਮੱਗਰੀ ਦੇ ਨਾਲ ਨਾਲ ਕਿਉਂਕਿ ਪਸ਼ੂਆਂ ਨੂੰ ਵੀ ਬੜੀ ਦਿੱਕਤ ਆ ਰਹੀ ਹੈ, ਸੋ ਪਸ਼ੂਆਂ ਲਈ ਵੀ ਚਾਰੇ ਦਾ, ਤੂੜੀ ਦਾ ਉਹ ਪ੍ਰਬੰਧ ਅਸੀਂ ਕਰ ਰਹੇ ਹਾਂ। ਉਹਦੇ ਲਈ ਵੀ ਬਹੁਤ ਸਾਰਾ ਸਮਾਨ ਆਇਆ। ਅੱਜ ਪਿੰਡਾਂ 'ਚ ਤੂੜੀ ਭਿਜਵਾਉਣ ਦਾ ਕੰਮ ਵੀ ਅਸੀਂ ਕਰ ਰਹੇ ਹਾਂ। ਸੋ ਲਗਾਤਾਰ ਸਾਡੀ ਜਿਹੜੀ ਪੂਰੀ ਟੀਮ ਹੈ ਅਟਵਾਲ ਜੀ ਦੀ ਅਗਵਾਈ 'ਚ, ਉਹ ਪੂਰੀ ਇਸ ਬਲਾਕ, ਕੀਰਤਪੁਰ ਬਲਾਕ 'ਚ ਵੀ ਸੇਵਾ ਦੇ ਕੰਮ 'ਚ ਲੱਗੀ ਹੈ। ਸਾਡੇ ਮੰਡਲ ਪ੍ਰਧਾਨ ਜੀ, ਸਾਡੇ ਸੂਬਾ ਸਿੰਘ ਜੀ, ਰਜਨੀਸ਼ ਜੀ, ਰੰਗਾ ਜੀ, ਪੂਰੀ ਟੀਮ ਜਿਹੜੀ ਆ ਉਹ ਲਗਾਤਾਰ ਦਿਨ ਰਾਤ ਲੋਕਾਂ ਦੀ ਸੇਵਾ 'ਚ ਅਸੀਂ ਲੱਗੇ ਹੋਏ ਆ। ਅੱਜ ਵੀ ਹੋਰ ਪੰਜ ਛੇ ਪਿੰਡਾਂ 'ਚ ਜਾਵਾਂਗੇ, ਜਿੱਥੋਂ ਜਿੱਥੋਂ ਵੀ ਕੋਈ ਦਿੱਕਤ ਆ ਰਹੀ ਹੈ, ਕੋਈ ਫੋਨ ਆ ਰਿਹਾ, ਅਸੀਂ ਉੱਥੇ ਆਪ ਪਹੁੰਚ ਕਰਕੇ ਜੋ ਜੋ ਚੀਜ਼ਾਂ ਦੀ ਜ਼ਰੂਰਤ ਹੈ ਉਹ ਕਰ ਰਹੇ ਹਾਂ। ਗੁਰੂ ਮਹਾਰਾਜ ਹੋਰ ਬਲ ਬਖਸ਼ਣ ਔਰ ਮੈਂ ਇਹੀ ਬੇਨਤੀ ਕਰਨੀ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਕਿ ਜਲਦੀ ਇਹ ਪਾਣੀ ਹੋਰ ਨੀਚੇ ਜਾਏ, ਪਾਣੀ ਸਾਰਾ ਉਤਰੇ, ਤਾਂ ਕਿ ਜਿਹੜਾ ਹੋਰ ਰਾਹਤ ਦਾ ਕੰਮ ਹੈ ਉਹਦੇ 'ਚ ਤੇਜ਼ੀ ਲੈ ਕੇ ਆਈ ਜਾ ਸਕੇ। ਮੈਨੂੰ ਪੂਰੀ ਉਮੀਦ ਹੈ ਕਿ ਅਗਲੇ 15-20 ਦਿਨ, ਮਹੀਨੇ 'ਚ ਪੂਰਾ ਮੁੜ ਵਸੇਵਾਂ ਜਿਹੜਾ ਇਹਨਾਂ ਪਿੰਡਾਂ ਦਾ ਜ਼ਰੂਰ ਹੋਏਗਾ। ਜ਼ਿਕਰ ਕੀਤਾ, ਪਸ਼ੂਆਂ ਦੀ ਬੜੀ ਦਿੱਕਤ ਆ ਰਹੀ ਸੀਗੀ। ਸੋ ਪੰਜਾਬ 'ਚੋਂ ਕੋਈ ਚਾਰਾ ਮਿਲ ਹੀ ਨਹੀਂ ਰਿਹਾ ਸੀ। ਅਸੀਂ ਹਰਿਆਣੇ ਬੇਨਤੀ ਕੀਤੀ ਸੀ। ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੇ ਹਰਿਆਣੇ ਦੇ ਜਿਹੜੇ ਮੰਤਰੀ ਸਾਹਿਬ ਨੇ ਸੁਭਾਸ਼ ਸੁਧਾ ਜੀ, ਉਹਨਾਂ ਨੇ ਕੱਲ੍ਹ ਚਾਰੇ ਦੀ ਸੇਵਾ ਭੇਜੀ ਆ। ਸੋ ਪਿੰਡਾਂ 'ਚ ਉਹਨੂੰ ਲਗਾਤਾਰ ਅਸੀਂ ਵੰਡਣ ਦਾ ਕੰਮ ਕਰ ਰਹੇ ਹਾਂ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਆ ਆਪਣੇ ਪਿੰਡਾਂ ਦੇ ਸਾਡੇ ਜਿਹੜੇ ਭੈਣ ਭਰਾ, ਉਹਨਾਂ ਨੂੰ ਨਹੀਂ ਆਉਣ ਦਿੱਤੀ ਜਾਊਗੀ। ਹਰ ਤਰ੍ਹਾਂ ਦਾ ਸਮਾਨ ਜੋ ਚਾਹੀਦਾ ਹੈ, ਉਹਨੂੰ ਪੂਰੀ ਸੇਵਾ ਅਸੀਂ ਕਰ ਰਹੇ ਹਾਂ ਔਰ ਹਰਿਆਣੇ ਤੋਂ ਵੀ ਬਹੁਤ ਮਦਦ ਆ ਰਹੀ ਹੈ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਔਰ ਸਾਡੇ ਮੰਤਰੀ ਸੁਭਾਸ਼ ਸੁਧਾ ਜੀ ਦਾ ਵੀ ਵਿਸ਼ੇਸ਼ ਰੂਪ ਨਾਲ ਧੰਨਵਾਦ ਕਰਨਾ ਹੈ, ਜਿਨ੍ਹਾਂ ਨੇ ਇੰਨੀ ਪੇਨ ਲੈ ਕਰਕੇ ਇੰਨੀ ਵੱਡੀ ਗਿਣਤੀ 'ਚ ਚਾਰੇ ਦੀ, ਤੂੜੀ ਦੀ ਸੇਵਾ ਕੀਤੀ ਹੈ। ਸੋ ਉਹਨਾਂ ਦਾ ਵੀ ਬਹੁਤ ਬਹੁਤ ਕੋਟਨ ਕੋਟ ਧੰਨਵਾਦ।
ਕਲਿਆਣਪੁਰ, ਬੁੰਗਾ।
ਕੱਲ੍ਹ ਹਰਿਆਣੇ ਤੋਂ ਵੱਡੀ ਤਾਦਾਦ ਵਿੱਚ ਚਾਰੇ ਦੇ ਜਿਹੜੇ ਟਰੱਕ ਸੀ, ਉਹ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਸੀ ਔਰ ਕੱਲ੍ਹ ਸੁਭਾਸ਼ ਜੀ ਨੇ ਸਾਰੇ ਪਿੰਡਾਂ ਦੇ ਵਿੱਚ ਮਾਧਿਅਮ ਰਾਹੀਂ ਬੋਲ ਕੇ ਵੀ ਦੱਸਿਆ ਸੀ ਕਿ ਜਿਨ੍ਹਾਂ ਪਿੰਡਾਂ ਨੂੰ ਚਾਰੇ ਦੀ ਲੋੜ ਆ, ਉਹ ਇੱਥੋਂ ਦਫ਼ਤਰ ਤੋਂ ਆਣ ਕੇ ਚਾਰਾ ਲੈ ਜਾਓ। ਵੈਸੇ ਤਾਂ ਅਸੀਂ ਘਰੋਂ ਘਰੀ ਚਾਰਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਕਿਉਂਕਿ ਉਹ ਬੜੇ ਵੱਡੇ ਵੱਡੀਆਂ ਪੰਡਾਂ ਨੇ, 3 ਕੁਇੰਟਲ, 3.5 ਕੁਇੰਟਲ ਵੱਡੇ ਟਰੱਕ ਸੀ, ਤਾਂ ਟਰੱਕ ਭੇਜਣ ਦੀ ਕੋਸ਼ਿਸ਼ ਕੀਤੀ, ਪਰ ਉਹ ਸੜਕਾਂ ਟੁੱਟੀਆਂ ਹੋਣ ਕਰਕੇ ਫਸ ਗਈਆਂ। ਤੇ ਅੱਜ ਚੰਦਪੁਰ ਬੇਲਾ ਤੋਂ, ਹਰਸ਼ਾ ਬੇਲਾ ਤੋਂ, ਗੱਜਪੁਰ ਤੋਂ, ਇਹ ਸਾਰੇ ਪਿੰਡਾਂ ਦੇ ਜਿਹੜੇ ਲੋਕ ਟਰਾਲੀਆਂ ਲੈ ਕੇ ਆਏ, ਹਰ ਇੱਕ ਪਿੰਡ ਨੂੰ 10-10, 15-15 ਕੁਇੰਟਲ ਜਿੰਨੀ ਕੁ ਉਹਨਾਂ ਦੀ ਨੀਡ ਸੀ, ਉਹ ਅਸੀਂ ਦਿੱਤੀ ਆ। ਔਰ ਨਾਲ ਉਹਨਾਂ ਨੂੰ ਅਸੀਂ ਬੇਨਤੀ ਵੀ ਕੀਤੀ ਆ, ਅਪੀਲ ਵੀ ਕੀਤੀ ਆ ਕਿ ਜੇਕਰ ਹੋਰ ਵੀ ਚਾਰੇ ਦੀ ਲੋੜ ਆ ਤੇ ਅਸੀਂ ਸੁਭਾਸ਼ ਜੀ ਨੂੰ ਬੇਨਤੀ ਕਰਕੇ ਉਹ ਚਾਰੇ ਦਾ ਹੋਰ ਪ੍ਰਬੰਧ ਕਰਕੇ ਵੀ ਉਹਨਾਂ ਨੂੰ ਦਵਾਂਗੇ। ਐਕਚੁਅਲੀ ਉੱਥੇ ਜਿੰਨੀਆਂ ਵੀ ਮੱਕੀ ਦੀਆਂ ਫਸਲਾਂ ਨੇ, ਉਹ ਸਾਰੀਆਂ ਤਬਾਹ ਹੋ ਚੁੱਕੀਆਂ ਔਰ ਖਾਸ ਕਰਕੇ ਪਸ਼ੂਆਂ ਨੂੰ ਚਾਰੇ ਦੀ ਬਹੁਤ ਜ਼ਰੂਰਤ ਸੀ। ਸੋ ਅਗਲੇ 15 ਦਿਨ, 20 ਦਿਨ, ਜਿੰਨੇ ਦਿਨ ਵੀ ਚਾਰੇ ਦੀ ਲੋੜ ਹੋਏਗੀ, ਅਸੀਂ ਸੁਭਾਸ਼ ਜੀ ਨੂੰ ਬੇਨਤੀ ਕੀਤੀ ਆ ਕਿ ਚਾਰੇ ਦਾ ਹੋਰ ਪ੍ਰਬੰਧ ਕਰਕੇ ਦਿਓ, ਤਾਂ ਕਿ ਜਿਹੜੇ ਇਹ ਸਤਲੁਜ ਦੇ ਨਾਲ ਦੇ ਪਿੰਡ ਨੇ, ਉਹਨਾਂ ਵਿੱਚ ਪਸ਼ੂਆਂ ਨੂੰ ਚਾਰਾ ਜਿਹੜਾ ਪਹੁੰਚਾ ਸਕੀਏ। ਜਿੱਥੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਦਾ ਧੰਨਵਾਦ ਕਰਦੇ ਆ, ਉੱਥੇ ਡਾਕਟਰ ਸੁਭਾਸ਼ ਸ਼ਰਮਾ ਜੀ ਦਾ ਵੀ ਧੰਨਵਾਦ ਕਰਦੇ ਆ ਕਿ ਇਸ ਔਖੀ ਘੜੀ ਦੇ ਨਾਲ ਸਾਰੀ ਸੰਗਤ ਦੇ ਨਾਲ ਆਣ ਕੇ ਖੜੇ ਨੇ। ਬਹੁਤ ਬਹੁਤ ਧੰਨਵਾਦ।